ਕਿੰਨੀਆਂ ਬੇਅਦਬੀਆਂ ਹੁੰਦੀਆਂ ਨੇ, ਉਸ ਮੌਕੇ ਸ਼ਹੀਦੀ ਪਹਿਰਾ ਕਿਉਂ ਨਹੀਂ ਹੁੰਦਾ ਬਈ? ਮੈਂ ਤਾਂ ਕਹਿਣਾ ਏਦਾਂ ਹੋਣਾ ਚਾਹੀਦਾ ਵਾ ਕਿ ਜਿੱਦਾਂ ਹੀ ਕੋਈ ਬੇਅਦਬੀ ਕਰਨ ਆਏ, ਉਹਦੇ ਇਰਦ ਗਿਰਦ ਉਹ ਸ਼ਹੀਦ ਘੁੰਮਣ, ਉਹ ਲਾਈਟਾਂ ਜਿਹੜੀਆਂ ਕਹਿੰਦੇ ਨੇ ਲਾਈਟਾਂ ਘੁੰਮਦੀਆਂ ਨੇ 20-20 ਫੁੱਟੇ, ਓਦਾਂ ਘੁੰਮਣ, ਜੇ ਉਹ ਬੇਅਦਬੀ ਕਰਨ ਦੀ ਕੋਸ਼ਿਸ਼ ਕਰੇ ਉੱਥੋਂ ਧੌਣੋਂ ਫੜ ਲਿਆ ਜਾਏ। ਉਹ ਇਹੀ ਦਾਅਵਾ ਕਰਦੇ ਆ ਨਾ ਕਿ ਸਾਡੇ ਅੰਦਰ ਫਲਾਣਾ ਪੀਰ ਆ ਗਿਆ, ਉਹਦੇ ਕਾਰਨ ਕਰਕੇ ਚੌਂਕੀ ਭਰੀ ਜਾ ਰਹੀ ਹੈ, ਸਿਰ ਘੁਮਾਇਆ ਜਾ ਰਿਹਾ ਵਾ। ਆਪਾਂ ਕਹਿੰਦੇ, ਆਪਾਂ ਉੱਥੇ ਕੀ ਤਰਕ ਦਿੰਦੇ? ਲਗਭਗ ਸਾਰੇ ਤਰਕ ਦਿੰਦੇ, ਇਹ ਪਖੰਡ ਕਰਦੇ ਆ, ਇਹ ਪਖੰਡੀ ਲੋਕ ਆ, ਏਦਾਂ ਕੋਈ ਪੀਰ ਪੂਰ ਨਹੀਂ ਆਉਂਦਾ। ਇੱਕ ਪਾਸੇ ਆਪਾਂ ਖੁਦ ਮੰਨੀ ਜਾ ਰਹੇ ਸ਼ਹੀਦਾਂ ਦਾ ਪਹਿਰਾ ਹੁੰਦਾ ਵਾ। ਜੇ ਰੂਹ ਪਹਿਰਾ ਲਗਾ ਸਕਦੀ ਹੈ ਤੇ ਬਈ ਉਹਨਾਂ ਦੇ ਪੀਰ ਵੀ ਫਿਰ ਵਿੱਚ ਆ ਸਕਦੇ ਆ। ਜਿਹੜੇ ਕਈ ਮੈਂ ਪ੍ਰਚਾਰਕ ਦੇਖਿਆ ਆਪਣੇ ਨਾਮ ਦੇ ਨਾਲ ਉਦਾਸੀਆਂ ਲਾ ਲਾ ਕਰਕੇ ਤੇ ਕਹਿੰਦੇ ਵੀ ਦੇਖੋ ਸ਼ਹੀਦਾਂ ਸਿੰਘਾਂ ਦੇ ਪਹਿਰੇ ਹੁੰਦੇ ਆ। ਤੁਸੀਂ ਦੇਖੋ ਜੇ ਸ਼ਹੀਦਾਂ ਸਿੰਘਾਂ ਦੇ ਪਹਿਰੇ ਹੁੰਦੇ ਆ, ਹਨਾ, ਇੱਕ ਪਾਸੇ ਤੁਸੀਂ ਡਾਂਗ ਲੈ ਕੇ ਤੁਰੇ ਫਿਰਦੇ ਹੋ, ਨਾ ਡਾਂਗ ਲੈ ਕੇ ਤੁਰੋ ਤੁਸੀਂ, ਉਹ ਏਦਾਂ ਕਰੋ, ਸੌਖਾ ਤਰੀਕਾ, ਇੱਕ ਦੀਵਾ ਜਗਾਓ, ਉੱਥੇ ਅਰਦਾਸ ਕਰੋ, ਉਹ ਕਰੋ ਤੇ ਉਹ ਪ੍ਰਚਾਰਕ ਦਾ ਉੱਥੇ ਘਰੇ ਬੈਠੇ ਮੁੰਡੀ ਮਰੋੜ ਦੋ, ਗੱਲ ਮੁੱਕ ਗਈ। ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ, ਸੁਣ ਮੁੰਦੇ ਹਰਨਾਖੀਏ ਗੂੜਾ ਵੈਣ ਅਪਾਰ, ਪਹਿਲਾਂ ਵਸਤ ਸਿਜਾਣ ਕੈ ਤਾਂ ਕੀਚੈ ਵਪਾਰ। ਗੁਰਬਾਣੀ ਨੇ ਵਪਾਰ ਦੀ ਉਦਾਹਰਨ ਦੇ ਕਰਕੇ ਇਨਸਾਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਦੋਂ ਇਨਸਾਨ ਵਪਾਰ ਕਰਦਾ ਹੈ, ਹਰ ਇੱਕ ਚੀਜ਼ ਨੂੰ ਸਿਜਾਣਦਾ ਹੈ, ਭਾਵ ਕਿ ਘੋਖਦਾ ਹੈ, ਪਰਖਦਾ ਹੈ, ਫਿਰ ਵਪਾਰ ਕਰਦਾ ਹੈ। ਪਹਿਲਾਂ ਵਸਤ ਸਿਜਾਣ ਕੈ ਤਾਂ ਕੀਚੈ ਵਪਾਰ। ਪਹਿਲਾਂ ਵਸਤ ਨੂੰ ਸਿਜਾਣੋ, ਪਛਾਣੋ, ਫਿਰ ਵਪਾਰ ਕਰੋ। ਇਹਦੀ ਉਦਾਹਰਨ ਆਪਾਂ ਆਪਣੇ ਪਰਿਵਾਰਾਂ ਦੇ ਵਿੱਚ ਦੇਖ ਲਈਏ, ਜਦੋਂ ਸਾਡੀ ਮਾਤਾ ਜੀ ਜਾਂ ਪਰਿਵਾਰ ਦੇ ਵਿੱਚ ਔਰਤਾਂ ਨੇ ਜਦੋਂ ਸਬਜ਼ੀ ਖਰੀਦਦੀਆਂ ਨੇ, ਤੁਸੀਂ ਦੇਖੋ ਕਿ ਜਦੋਂ ਸਬਜ਼ੀ ਨੂੰ ਖਰੀਦਿਆ ਜਾਂਦਾ ਨਾ, ਤੇ ਜੇ 1 ਕਿਲੋ ਆਲੂ ਲੈਣੇ ਤਾਂ ਉਹਦੇ ਵਿੱਚ ਪੂਰੀ ਬੋਰੀ ਦੇ ਵਿੱਚੋਂ ਛਾਂਟਿਆ ਜਾਂਦਾ, ਫਿਰ ਉਹਦੇ ਵਿੱਚੋਂ ਚੰਗੇ ਚੰਗੇ ਆਲੂ ਕੱਢੇ ਜਾਂਦੇ ਨੇ। ਜਦੋਂ ਕੱਪੜਾ ਲਿਆ ਜਾਂਦਾ ਤੇ ਕੱਪੜਿਆਂ ਦਾ ਢੇਰ ਖਿਲਾਰਿਆ ਜਾਂਦਾ, ਉਹਦੇ ਵਿੱਚੋਂ ਇੱਕ ਛਾਂਟ ਕਰਕੇ ਵਧੀਆ ਕੱਢਿਆ ਜਾਂਦਾ। ਹਾਲਾਂਕਿ ਉਹ ਸਾਰੇ ਕੱਪੜੇ ਹੁੰਦੇ ਨੇ, ਪਰ ਉਹਦੇ ਵਿੱਚੋਂ ਚੰਗਾ ਕਿਹੜਾ ਛਾਂਟ ਕਰਕੇ ਕੱਢਿਆ ਜਾਂਦਾ। ਪਹਿਲਾਂ ਵਸਤ ਸਿਜਾਣ ਕੈ ਤਾਂ ਕੀਚੈ ਵਪਾਰ। ਜਦੋਂ ਧਰਮ ਦੀ ਦੁਨੀਆ ਦੀ ਗੱਲ ਆਉਂਦੀ ਹੈ ਨਾ, ਇਨਸਾਨ ਸਮਝਦਾ ਨਹੀਂ, ਪਰਖਦਾ ਨਹੀਂ, ਮੱਤ ਦਾ ਕੰਮ ਨਹੀਂ ਲੈਂਦਾ। ਜੋ ਪਰੋਸਿਆ ਜਾਂਦਾ ਉਹਨੂੰ ਗ੍ਰਹਿਣ ਕਰ ਲੈਂਦਾ, ਉਹਨੂੰ ਅਡਾਪਟ ਕਰ ਲੈਂਦਾ ਤੇ ਮੰਨ ਕਰਕੇ ਤੁਰੀ ਜਾਂਦਾ। ਸਿੱਖ ਸਮਾਜ ਦੇ ਵਿੱਚ ਇੱਕ ਬੜੀ ਪ੍ਰਚਲਿਤ ਰੀਤ ਕਹਿ ਲਓ, ਉਹ ਕੀ ਹੈ? ਸ਼ਹੀਦੀ ਪਹਿਰਾ। ਜੋ ਅੱਜ ਤੱਕ ਬਾਬਿਆਂ ਨੇ, ਸਾਧਾਂ ਨੇ, ਪਖੰਡੀਆਂ ਨੇ ਪਰੋਸਿਆ, ਸਾਡੇ ਸਿੱਖਾਂ ਨੇ ਸਮਾਜ ਦੇ ਵਿੱਚ ਉਹਨੂੰ ਉਦਾਂ ਹੀ ਅਡਾਪਟ ਕੀਤਾ ਤੇ ਉਦਾਂ ਉਦਾਂ ਹੀ ਲਾਗੂ ਕਰਕੇ ਤੇ ਆਪਣੇ ਮੰਨੀ ਜਾਂਦੇ ਨੇ ਵੀ ਹਾਂ ਬਈ ਠੀਕ ਹੈ, ਇਦਾਂ ਹੀ ਆ, ਇਦਾਂ ਹੀ ਹੋ ਸਕਦਾ, ਇਦਾਂ ਹੁੰਦਾ ਆ।
ਕੀ ਕਹਿੰਦੇ ਨੇ? ਕਹਿੰਦੇ ਕਿ ਸ਼ਹੀਦੀ ਪਹਿਰਾ ਹੁੰਦਾ ਹੈ, ਉਹਦੇ ਨਾਂ ਤੇ ਦੇਖੋ ਬੜਾ ਪਖੰਡ ਚੱਲਦਾ, ਜੋਤਾਂ ਜਗਾਈਆਂ ਜਾਂਦੀਆਂ ਨੇ, ਸਪੈਸ਼ਲ ਇੱਕ ਜੋਤ ਜਗਾਈ ਜਾਂਦੀ ਆ, ਉਹਨੂੰ ਸ਼ਹੀਦੀ ਪਹਿਰੇ ਦਾ ਨਾਂ ਦਿੱਤਾ ਜਾਂਦਾ ਤੇ ਕਹਿੰਦੇ ਤੇ ਵੀ ਸ਼ਹੀਦ ਸਿੰਘ ਹੁੰਦੇ ਨੇ। ਇੱਥੋਂ ਤੱਕ ਕਿ ਕਈ ਪ੍ਰਚਾਰਕਾਂ ਨੇ ਕਿਹਾ ਵੀ 20-20 ਫੁੱਟੇ ਸ਼ਹੀਦ ਸਾਨੂੰ ਲੱਭੇ ਆ, ਸਾਨੂੰ ਦਿਖਦੇ ਆ। ਇੱਕ ਪਾਸੇ ਇਹ ਗੱਲ ਕਹੀ ਜਾਂਦੀ ਆ ਕਿ ਜਦੋਂ ਇਨਸਾਨ ਮਰ ਜਾਂਦਾ, ਉਹਦੀ ਜਿਹੜੀ ਆਤਮਾ ਨਾ, ਉਹਦੀ ਆਤਮਾ ਭਟਕਦੀ ਆ, ਜਿਹਦੀ ਗਤ ਨਹੀਂ ਹੁੰਦੀ, ਜਿਹਦੀ ਗਤ ਨਹੀਂ ਹੁੰਦੀ, ਉਹ ਭਟਕਦਾ ਫਿਰਦਾ। ਇਹਦਾ ਮਤਲਬ ਆਪਾਂ ਇਹ ਮੰਨਦੇ ਆ ਕਿ ਜਿੰਨੇ ਆਤਮਾ ਫਿਰਨੀਆਂ ਨੇ ਸ਼ਹੀਦਾਂ ਦੀਆਂ, ਇਹਦਾ ਮਤਲਬ ਆਪਾਂ ਇਹ ਮੰਨਦੇ ਆ ਕਿ ਉਹਨਾਂ ਨੂੰ ਅਜੇ ਤੱਕ ਗਤੀ ਨਹੀਂ ਮਿਲੀ, ਤਾਂ ਹੀ ਭਟਕਦੇ ਫਿਰਦੇ ਆ ਨਾ, ਤਾਂ ਹੀ ਇਸ ਮੌਕੇ ਹੈਗੀਆਂ ਨੇ, ਜੇ ਮੰਨਦੇ ਨੇ। ਦੂਸਰੀ ਗੱਲ, ਜਦੋਂ ਆਪਾਂ ਸ਼ਹੀਦੀ ਪਹਿਰੇ ਦੀ ਗੱਲ ਕਰਦੇ ਨੇ, ਇਹ ਜਿਹੜੀ ਆਤਮਾ ਨੇ, ਇਹ ਪਹਿਰੇ ਨੇ, ਇਹ ਇਕੱਲੇ ਬਾਬਿਆਂ ਨੂੰ ਕਿਉਂ ਲੱਭਦੇ ਆ? ਹੋਰਾਂ ਨੂੰ ਅੱਜ ਤੱਕ ਤਾਂ ਕਿਤੇ ਦਿਖੇ ਨਹੀਂ, ਇਹ ਬਾਬਿਆਂ ਨੂੰ ਲੱਭਦੇ ਆ। ਉਹੀ ਕਹਿੰਦੇ ਨੇ, ਦੇਖੋ ਸ਼ਹੀਦੀ ਪਹਿਰਾ ਹੁੰਦਾ ਆ, 20-20 ਫੁੱਟੇ ਸ਼ਹੀਦ ਹੁੰਦੇ ਨੇ। ਉਹ ਕਹਿੰਦੇ ਵੀ ਨਿਸ਼ਾਨ ਸਾਹਿਬ ਦੇ ਇਰਦ ਗਿਰਦ ਲਾਈਟਾਂ ਘੁੰਮਦੀਆਂ ਨੇ, ਉਹ ਚਮਤਕਾਰੀ ਗੈਬੀ ਸ਼ਕਤੀ ਘੁੰਮਦੀਆਂ ਨੇ। ਤੁਸੀਂ ਦੇਖਿਆ ਕਿਹਾ ਹੋਏਗਾ, ਵੀਡੀਓ ਵੀ ਆਇਆ, ਤੁਸੀਂ ਦੇਖੋ। ਤੇ ਬਕਾਇਦਾ ਇੱਕ ਜੋਤ ਜਗਾ ਕਰਕੇ ਕਿਹਾ ਜਾਂਦਾ ਪਿਆ ਸ਼ਹੀਦੀ ਪਹਿਰੇ ਦੀ ਜੋਤ ਆ, ਇਹਨੂੰ ਮੱਥਾ ਟੇਕੋ। ਤੇ ਸਾਡੇ ਨੌਜਵਾਨ ਵੀਰ ਆ, ਸਾਡੇ ਸੰਗਤ ਆ, ਉਹ ਮੱਥਾ ਟੇਕਦੀ ਆ, ਵਿਚਾਰੀ ਭੋਲੀ ਆ, ਅਣਜਾਣ ਆ, ਜੋ ਪਰੋਸਿਆ ਜਾ ਰਿਹਾ। ਹੁਣ ਤਿੱਥੈ ਘੜੀਐ ਸੁਰਤ, ਮਤ, ਮਨ, ਬੁੱਧ, ਇਹਨਾਂ ਚੀਜ਼ਾਂ ਤੋਂ ਕੰਮ ਨਹੀਂ ਨਾ ਲਿਆ। ਪਹਿਲਾਂ ਵਸਤ ਸੁਜਾਨ ਕੈ, ਉਹਨੂੰ ਸਿਆਣਿਆ ਨਹੀਂ ਗਿਆ, ਉਹਨੂੰ ਪਹਿਚਾਣਿਆ ਨਹੀਂ ਗਿਆ, ਉੱਥੇ ਤਰਕ ਨਹੀਂ ਕੀਤਾ ਕੋਈ ਦਲੀਲ ਦੇ ਨਾਲ। ਆਪਾਂ ਇਹ ਗੱਲ ਕਬੀਰ ਕਸੌਟੀ ਰਾਮ ਕੀ ਕਸੌਟੀ ਨਾਲ ਪਰਖਿਆ ਨਹੀਂ ਗਿਆ, ਬਸ ਜੋ ਉਹਨੂੰ ਅਡਾਪਟ ਕਰ ਲਿਆ ਗਿਆ। ਮੰਨ ਲਓ ਇਹ ਸ਼ਹੀਦੀ ਪਹਿਰਾ ਹੁੰਦਾ, ਇਹ ਮਹਾਂਪੁਰਖਾਂ ਬਾਬਿਆਂ ਦੇ ਆਲੇ ਦੁਆਲੇ ਕਿਉਂ ਘੁੰਮਦਾ? ਆਹ ਜਿਹੜੇ ਮਹਾਂਪੁਰਖ, ਜਿਹੜੇ ਆਪੂ ਬਣੇ ਮਹਾਂਪੁਰਖ ਹੈ, ਇਹਨਾਂ ਦੇ ਦੁਆਲੇ ਕਿਉਂ ਘੁੰਮਦਾ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ 35 ਮਹਾਂਪੁਰਖ ਨੇ। ਇਹਦਾ ਮਤਲਬ ਇਹ ਮੰਨਿਆ ਜਾਵੇ, ਇਹ ਉਹਨਾਂ 35 ਨਾਲੋਂ ਜ਼ਿਆਦਾ ਵੱਡੇ ਨੇ, ਜਿਹੜੇ ਸ਼ਹੀਦੀ ਪਹਿਰਾ ਇਹਨਾਂ ਦੇ ਆਲੇ ਦੁਆਲੇ ਘੁੰਮਦਾ, ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆਲੇ ਤਾਂ ਘੁੰਮਦਾ ਨਹੀਂ। ਸਾਡੇ ਸਮਾਜ ਦੇ ਵਿੱਚ, ਆਪਾਂ ਪੰਜਾਬ ਦੀ ਗੱਲ ਕਰ ਲੈਣੇ, ਬਾਹਰ ਦੀ ਗੱਲ ਛੱਡ ਦੋ, ਕਿੰਨੀਆਂ ਬੇਅਦਬੀਆਂ ਹੁੰਦੀਆਂ ਨੇ, ਉਸ ਮੌਕੇ ਸ਼ਹੀਦੀ ਪਹਿਰਾ ਕਿਉਂ ਨਹੀਂ ਹੁੰਦਾ ਬਈ? ਉਹ ਮੌਕੇ ਸ਼ਹੀਦੀ ਪਹਿਰਾ ਆਏ, ਉੱਥੇ ਪਹਿਰਾ ਬਕਾਇਦਾ ਲੱਗਣਾ ਚਾਹੀਦਾ। ਇੱਕ ਪਾਸੇ ਆਪਾਂ ਇਹ ਹੋਕਾ ਦੇ ਰਹੇ ਹਾਂ ਕਿ ਹਰ ਪਿੰਡ ਦੇ ਵਿੱਚ ਜਿੰਨੇ ਗੁਰਦੁਆਰੇ ਆ, ਹਰ ਗੁਰਦੁਆਰੇ ਕੋਲ ਚੌਂਕੀਦਾਰ ਹੋਵੇ। ਚੌਂਕੀਦਾਰ ਰੱਖਣ ਦੀ ਜ਼ਰੂਰਤ ਕੀ ਹੈ? ਜੇ ਮੰਨਦੇ ਨੇ ਸ਼ਹੀਦੀ ਪਹਿਰਾ ਹੁੰਦਾ ਵਾ, ਜੇ ਸ਼ਹੀਦਾਂ ਦਾ ਪਹਿਰਾ ਲੱਗ ਰਿਹਾ ਵਾ, ਫਿਰ ਚੌਂਕੀਦਾਰ ਦੀ ਜ਼ਰੂਰਤ ਕੀ ਆ? ਫਿਰ ਇਹ ਗੱਲ ਕਿਉਂ ਕਹੀ ਜਾਂਦੇ, ਪਿੰਡ ਵਾਲਿਓ ਥੋੜਾ ਜਿਹਾ ਚੇਤੰਨ ਹੋ ਕਰਕੇ ਰੱਖੋ? ਫਿਰ ਗੁਰਦੁਆਰਿਆਂ ਦੇ ਬਾਹਰ ਤਾਲੇ ਕਿਉਂ ਲਾਏ ਆ? ਨਾ ਲਾਓ। ਫਿਰ ਗੋਲਕਾਂ ਨੂੰ ਤਾਲੇ ਕਿਉਂ ਲਾਏ ਆ? ਨਹੀਂ ਲਾਉਣੇ ਚਾਹੀਦੇ। ਮੈਂ ਤਾਂ ਕਹਿਣਾ ਏਦਾਂ ਹੋਣਾ ਚਾਹੀਦਾ ਵਾ ਵੀ ਜਿੱਦਾਂ ਹੀ ਕੋਈ ਬੇਅਦਬੀ ਕਰਨ ਆਏ, ਉਹਦੇ ਇਰਦ ਗਿਰਦ ਉਹ ਸ਼ਹੀਦ ਘੁੰਮਣ, ਉਹ ਲਾਈਟਾਂ ਜਿਹੜੀਆਂ ਕਹਿੰਦੇ ਨੇ ਲਾਈਟਾਂ ਘੁੰਮਦੀਆਂ ਨੇ 20-20 ਫੁੱਟੇ, ਉੱਦਾਂ ਘੁੰਮਣ। ਜੇ ਉਹ ਬੇਅਦਬੀ ਕਰਨ ਦੀ ਕੋਸ਼ਿਸ਼ ਕਰੇ, ਉੱਥੋਂ ਧੌਣੋਂ ਫੜ ਲਿਆ ਜਾਏ। ਸੌਖਾ ਇਲਾਜ ਆ, ਨਾ ਕਿਸੇ ਤੇ ਪਰਚਾ ਹੋਵੇ, ਨਾ ਸਾਡੇ ਕੋਈ ਸਿੰਘ ਅੰਦਰ ਜਾਵੇ। ਚੰਗਾ, ਬਹੁਤ ਵਧੀਆ ਕੰਮ ਹੈ ਇਹ ਤਾਂ।
ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਆ, ਉਦੋਂ ਇਹਨਾਂ ਦੇ ਜਿਹੜੇ ਬਣਾਏ ਹੋਏ ਜਿਹੜੇ ਸ਼ਹੀਦ ਹੈ, ਉਹਨਾਂ ਦਾ ਪਹਿਰਾ ਕਿਉਂ ਨਹੀਂ ਆਉਂਦਾ? 1984 ਦੇ ਵਿੱਚ ਕਿੰਨਾ ਘਾਣ ਹੋਇਆ, ਘਰੋਂ ਕੱਢ ਕੱਢ ਕੇ ਮਾਰਿਆ ਗਿਆ, ਇੱਕ ਇੱਕ ਔਰਤ ਦੇ ਨਾਲ ਕਿੰਨੇ ਕਿੰਨਿਆਂ ਨੇ ਬਲਾਤਕਾਰ ਕੀਤੇ। ਉਦੋਂ ਸ਼ਹੀਦੀ ਪਹਿਰਾ ਕਿੱਥੇ ਗਿਆ? ਆਹ ਥੋੜੇ ਦਿਨ ਪਹਿਲਾਂ ਆਪਾਂ 15 ਅਗਸਤ ਤੇ ਲਗਭਗ ਸਾਰੇ ਪ੍ਰਚਾਰਕਾਂ ਨੇ ਇਹ ਗੱਲ ਕਹੀ ਹੈ, 10 ਲੱਖ ਤੋਂ ਵੱਧ ਦਾ ਨੁਕਸਾਨ ਹੋਇਆ, ਜਾਨੀ ਵੀ ਹੋਇਆ ਤੇ ਮਾਲੀ ਵੀ ਹੋਇਆ। ਉਹ ਮੌਕੇ ਸ਼ਹੀਦੀ ਪਹਿਰੇ ਕਿੱਥੇ ਗਏ ਸਨ? ਹੈ ਨਾ, ਸਾਨੂੰ ਸਵਾਲ ਕਰਨਾ ਪਵੇਗਾ ਨਾ, ਸਾਨੂੰ ਪੁੱਛਣਾ ਪਵੇਗਾ ਨਾ ਵੀ ਸ਼ਹੀਦੀ ਪਹਿਰਾ ਉਸ ਮੌਕੇ ਕਿੱਥੇ ਗਿਆ ਸੀ, ਇਹ ਆਂਦਾ ਕਿਉਂ ਨਹੀਂ? ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਹੁੰਦੀ ਹੈ, ਉਦੋਂ ਇਹ ਕਿਉਂ ਮਤਲਬ ਨਹੀਂ ਆਉਂਦਾ ਸ਼ਹੀਦੀ ਪਹਿਰਾ? ਜਦੋਂ ਆਪਾਂ 1 ਸਤੰਬਰ 1604 ਦੀ ਗੱਲ ਕਰਦੇ ਹਾਂ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਜਦੋਂ ਪਹਿਲਾ ਪ੍ਰਕਾਸ਼ ਕੀਤਾ ਸੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਸੀ, ਉਸ ਮੌਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤਾਂ ਹੋਇਆ ਸੀ, ਨਾਲ ਗ੍ਰੰਥੀ ਦਾ ਵੀ ਪ੍ਰਕਾਸ਼ ਹੋਇਆ ਸੀ। ਤੇ ਪਹਿਲੇ ਗ੍ਰੰਥੀ ਕੌਣ ਸਨ? ਬਾਬਾ ਬੁੱਢਾ ਜੀ। ਤੇ ਗ੍ਰੰਥੀ ਦੇ ਨਾਲ ਆਉਣ ਦਾ ਕਾਰਨ ਕੀ ਹੈ? ਗ੍ਰੰਥ ਦੀ ਸੇਵਾ ਸੰਭਾਲ ਵਾਲੇ ਨੂੰ ਗ੍ਰੰਥੀ ਕਿਹਾ ਜਾਂਦਾ। ਭਾਵ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਦੀ ਸੇਵਾ ਸੰਭਾਲ ਵਾਸਤੇ ਗ੍ਰੰਥੀ ਦਾ ਵੀ ਨਾਲੇ ਪ੍ਰਕਾਸ਼ ਹੋਇਆ। ਉਹ ਕੌਣ ਸਨ? ਸਤਿਕਾਰਯੋਗ ਬਾਬਾ ਬੁੱਢਾ ਜੀ। ਤੇ ਸਤਿਗੁਰੂ ਜੀ ਨੂੰ ਗ੍ਰੰਥੀ ਨਾਲ ਰੱਖਣ ਦੀ ਜ਼ਰੂਰਤ ਕਿਉਂ ਸੀ? ਇਸੇ ਕਰਕੇ ਜ਼ਰੂਰਤ ਸੀ ਨਾ ਕਿ ਗ੍ਰੰਥ ਦੀ ਇੱਕ ਸੇਵਾ ਸੰਭਾਲ ਵਾਸਤੇ ਸਪੈਸ਼ਲ ਬੰਦਾ ਹੋਵੇ। ਭਾਵ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੁਰੱਖਿਆ, ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਅਸੀਂ ਕਰਨੀ ਹੈ। ਇਹਨਾਂ ਨੇ ਜੋੜ ਦਿੱਤਾ, ਸ਼ਹੀਦੀ ਪਹਿਰੇ ਹੁੰਦੇ ਆ ਜੀ, ਇਹ ਹੁੰਦਾ ਜੀ, ਉਹ ਹੁੰਦਾ, ਫਲਾਣ ਹੁੰਦਾ। ਸਾਨੂੰ ਸਮਝਣਾ ਪੈਣਾ, ਸਾਨੂੰ ਇਹਨਾਂ ਨੂੰ ਸਵਾਲ ਕਰਨੇ ਪੈਣੇ ਨੇ। ਸਵਾਲ ਨਹੀਂ ਕੀਤਾ, ਸਾਡਾ ਇਦਾਂ ਹੀ ਨੁਕਸਾਨ ਹੁੰਦਾ ਰਹੇਗਾ, ਇਦਾਂ ਹੀ ਸਾਰਾ ਕੁਝ ਹੁੰਦਾ। ਦੇਖੋ ਜੀ, ਦੇਖੋ, ਮੈਂ ਕਹਿੰਦਾ ਇਹ ਨਾ ਕਈ ਵਾਰੀ ਦੋਗਲੀ ਨੀਤੀ ਅਪਣਾਈ ਜਾਂਦੀ ਹੈ, ਇਹ ਦੋਗਲੀ ਨੀਤੀ ਨਹੀਂ ਰੱਖਣੀ ਚਾਹੀਦੀ। ਜਦੋਂ ਕੋਈ ਸਮਾਜ ਦੇ ਵਿੱਚ ਕੋਈ ਸਿਰ ਘੁਮਾਉਂਦਾ, ਤੁਹਾਨੂੰ ਪਤਾ ਸਿਰ ਘੁਮਾਉਣ ਵਾਲੇ ਬੜੇ ਬਾਬੇ ਨੇ। ਅੱਜ ਹਰ ਕੋਈ ਤੀਸਰਾ ਬੰਦਾ ਸਿਰ ਘੁਮਾਉਂਦਾ, ਉੱਠ ਕਰਕੇ ਉਹ ਪੀਰਾਂ ਦੇ ਉੱਤੇ ਜਾ ਕਰਕੇ ਐਂ ਕਰਕੇ ਸਿਰ ਘੁਮਾਉਂਦਾ, ਜਿਹਨੂੰ ਚੌਂਕੀ ਭਰਨਾ ਕਹਿੰਦੇ ਨੇ। ਚੌਂਕੀ ਭਰਦਾ ਵਾ, ਉਹ ਕਹਿੰਦਾ ਮੇਰੇ ਵਿੱਚ ਫਲਾਣਾ ਪੀਰ ਆ ਗਿਆ ਜੀ, ਮੇਰੇ ਵਿੱਚ ਫਲਾਣਾ ਬਾਬਾ ਆ ਗਿਆ ਜੀ, ਮੇਰੇ ਵਿੱਚ ਇਹ ਆ ਗਿਆ ਵਾ, ਇਸ ਕਰਕੇ ਉਹ ਮੇਰੇ ਅੰਦਰ ਬੋਲ ਰਿਹਾ ਵਾ ਤੇ ਉਹੀ ਸਿਰ ਘੁਮਾ ਰਿਹਾ ਵਾ। ਉਹ ਇਹੀ ਦਾਅਵਾ ਕਰਦੇ ਆ ਨਾ ਵੀ ਸਾਡੇ ਅੰਦਰ ਫਲਾਣਾ ਪੀਰ ਆ ਗਿਆ, ਉਹਦੇ ਕਾਰਨ ਕਰਕੇ ਚੌਂਕੀ ਭਰੀ ਜਾ ਰਹੀ ਹੈ, ਸਿਰ ਘੁਮਾਇਆ ਜਾ ਰਿਹਾ ਵਾ। ਆਪਾਂ ਕਹਿੰਦੇ, ਆਪਾਂ ਉੱਥੇ ਕੀ ਤਰਕ ਦਿੰਦੇ? ਲਗਭਗ ਸਾਰੇ ਤਰਕ ਦਿੰਦੇ, ਇਹ ਪਖੰਡ ਕਰਦੇ ਆ, ਇਹ ਪਖੰਡੀ ਲੋਕ ਆ, ਏਦਾਂ ਕੋਈ ਪੀਰ ਪੂਰ ਨਹੀਂ ਆਉਂਦਾ। ਇੱਕ ਪਾਸੇ ਆਪਾਂ ਖੁਦ ਮੰਨੀ ਜਾ ਰਹੇ ਸ਼ਹੀਦਾਂ ਦਾ ਪਹਿਰਾ ਹੁੰਦਾ ਵਾ। ਜੇ ਰੂਹ ਪਹਿਰਾ ਲਗਾ ਸਕਦੀ ਹੈ, ਤੇ ਬਈ ਉਹਨਾਂ ਦੇ ਪੀਰ ਵੀ ਫਿਰ ਵਿੱਚ ਆ ਸਕਦੇ ਆ, ਫਿਰ ਉਹਨਾਂ ਨੂੰ ਪਖੰਡ ਕਿਉਂ ਕਹਿੰਦੇ? ਜੇ ਐਦਾਂ ਕਰਕੇ ਸ਼ਹੀਦੀ ਪਹਿਰੇ ਲੱਗ ਸਕਦੇ ਆ, ਉਹ ਰੂਹਾਂ ਜਿਹੜੀਆਂ ਆਸੇ-ਪਾਸੇ ਪਹਿਰਾ ਦੇਣਾ, ਪਹਿਰਾ ਦੇਣਾ ਕੀ ਕਰਨਾ? ਬਾਡੀਗਾਰਡ। ਦੇਖੋ ਕਿੱਡਾ ਮਾੜਾ ਸ਼ਬਦ ਵਰਤਿਆ। ਸਾਡੇ ਵਰਗਿਆਂ ਦੇ ਪਹਿਰੇ ਨਹੀਂ ਕਰਨਗੇ ਉਹ ਸ਼ਹੀਦ? ਇਹ ਸਿੱਖ ਸ਼ਹੀਦਾਂ ਦੀ ਗੱਲ ਕਰਦੇ ਨੇ, ਪਰ ਮੈਂ ਨਹੀਂ ਕਹਿੰਦਾ, ਮੈਂ ਸਿੱਖ ਸ਼ਹੀਦ ਕਿਉਂ ਨਹੀਂ ਕਹਿੰਦਾ ਭਲਾ? ਕਿਉਂ ਨਹੀਂ ਕਹਿੰਦਾ? ਕਿਉਂਕਿ ਸਿੱਖ ਸ਼ਹੀਦਾਂ ਦੀ ਬੇਅਦਬੀ ਹੈ ਬਹੁਤ ਵੱਡੀ। ਤੇ ਉਹ ਸਾਡਾ ਪਹਿਰਾ ਕਰਨਗੇ? ਸਾਡੀ ਇੰਨੀ ਔਕਾਤ ਹੈਗੀ ਹੈ ਕਿ ਅਸੀਂ ਉਹਨਾਂ ਸਿੰਘਾਂ ਦਾ ਪਹਿਰਾ ਲਵਾਈਏ, ਹੈ ਨਾ? ਇਹ ਤਾਂ ਮਤਲਬ ਬਹੁਤ ਵੱਡੀ ਨਿਰਾਦਰੀ ਕਰਦੇ ਨੇ, ਖੁਦ ਕਰੀ ਜਾਂਦੇ ਨੇ। ਪਰ ਮੈਂ ਉਹਨਾਂ ਨੂੰ ਸਿੱਖ ਸ਼ਹੀਦ ਨਹੀਂ ਕਹਿੰਦਾ, ਮੈਂ ਕਹਿੰਦਾ ਇਹਨਾਂ ਦੇ ਆਪਣੇ ਬਣਾਏ ਹੋਏ ਕੋਈ ਸ਼ਹੀਦ ਆ ਜਿਹੜੇ ਪਹਿਰਾ ਪੂਰਾ ਲਾਈ ਜਾਂਦੇ ਆ। ਸੋ ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਤੁਸੀਂ ਦੇਖੋ ਕਿ ਉਹ ਸਿਰ ਘੁਮਾਉਂਦਾ ਨਾ, ਉਹ ਕਹਿੰਦਾ ਮੇਰੇ ਵਿੱਚ ਪੀਰ ਆਇਆ। ਇਹ ਕਹਿੰਦੇ ਪਖੰਡ ਹੈ ਜੀ। ਤੇ ਮੈਂ ਕਹਿੰਦਾ ਵੀ ਜੇ ਕਿਸੇ ਨੂੰ ਉਹ ਜਾਗ ਗਿਆ, ਉਹਨਾਂ ਨੇ ਕਿਹਾ ਵੀ ਜੇ ਇਹ ਪਖੰਡ ਆ ਤੇ ਫਿਰ ਜੇ ਤੁਹਾਡਾ ਪਹਿਰਾ ਲਾ ਸਕਦਾ ਤਾਂ ਸਾਡੇ ਵੀ ਪੀਰ ਫਿਰ ਅੰਦਰ ਆ ਸਕਦੇ ਆ ਨਾ। ਤੇ ਮੈਂ ਕਹਿੰਦਾ ਜੇ ਆਪਾਂ ਕਿਸੇ ਨੂੰ ਪਖੰਡ ਕਰਨੇ, ਆਪਣੇ ਵੱਲ ਵੀ ਦੇਖੋ। ਸੋ ਸ਼ਹੀਦੀ ਪਹਿਰੇ ਦੇ ਨਾਂ ਉੱਤੇ ਬਹੁਤ ਢੋਂਗ ਪਖੰਡ ਰਚਿਆ ਜਾਂਦਾ, ਐਸਾ ਕੁਝ ਨਹੀਂ ਹੁੰਦਾ। ਜੇ ਹੈਗਾ ਆ, ਇਹ ਪ੍ਰਤੱਖ ਪ੍ਰੂਫ ਕਰਕੇ ਦੱਸਣ। ਜਦੋਂ ਕੋਈ ਪ੍ਰਚਾਰਕ ਬੋਲਦਾ ਆ ਤੇ ਉਹਦੇ ਮਗਰ ਡਾਂਗ ਲੈ ਕਰਕੇ, ਹੁਣ ਜਦੋਂ ਮੰਨ ਲਓ ਮੈਂ ਬੋਲ ਰਿਹਾ ਵਾਂ, ਡਾਂਗਾਂ ਲੈ ਕੇ ਚੜ੍ਹ ਜਾਣਗੇ, ਗਾਲਾਂ ਕੱਢਣਗੇ, ਇਹ ਕਰਨਗੇ, ਆਪ ਬੜਾ ਕੁਝ ਕਰਦੇ ਨੇ, ਉਹਦੇ ਘਰ ਤੱਕ। ਅੱਛਾ, ਜਦੋਂ ਪ੍ਰਚਾਰਕ ਦਾ ਦੀਵਾਨ ਰੋਕਣਾ ਹੋਏ, ਉਦੋਂ ਇਹ ਆਪ ਜਾਂਦੇ ਨੇ, ਉਦੋਂ ਕਿਉਂ ਨਹੀਂ ਕਹਿੰਦੇ ਤੁਸੀਂ? ਤੁਹਾਡੇ ਕੋਲ ਤਾਂ ਸੌਖਾ ਤਰੀਕਾ, ਤੁਸੀਂ ਇਹ ਜਿਹੜੇ ਕਈ ਮੈਂ ਪ੍ਰਚਾਰਕ ਦੇਖਿਆ ਆਪਣੇ ਨਾਮ ਦੇ ਨਾਲ ਉਦਾਸੀਆਂ ਲਾ ਲਾ ਕਰਕੇ ਤੇ ਕਹਿੰਦੇ ਵੀ ਦੇਖੋ ਸ਼ਹੀਦਾਂ ਸਿੰਘਾਂ ਦੇ ਪਹਿਰੇ ਹੁੰਦੇ ਆ। ਤੁਸੀਂ ਦੇਖੋ, ਜੇ ਸ਼ਹੀਦਾਂ ਸਿੰਘਾਂ ਦੇ ਪਹਿਰੇ ਹੁੰਦੇ ਆ, ਹਨਾ, ਇੱਕ ਪਾਸੇ ਤੁਸੀਂ ਡਾਂਗ ਲੈ ਕੇ ਤੁਰੇ ਫਿਰਦੇ ਹੋ, ਨਾ ਡਾਂਗ ਲੈ ਕੇ ਤੁਰੋ ਤੁਸੀਂ। ਉਹ ਐਦਾਂ ਕਰੋ, ਸੌਖਾ ਤਰੀਕਾ, ਇੱਕ ਦੀਵਾ ਜਗਾਓ, ਉੱਥੇ ਅਰਦਾਸ ਕਰੋ, ਉਹ ਕਰੋ ਤੇ ਉਹ ਪ੍ਰਚਾਰਕ ਦਾ ਉੱਥੇ ਘਰੇ ਬੈਠੇ ਮੁੰਡੀ ਮਰੋੜ ਦਿਓ, ਗੱਲ ਮੁੱਕ ਗਈ। ਇਹਦਾ ਮਤਲਬ ਵਿਸ਼ਵਾਸ ਤੁਹਾਨੂੰ ਵੀ ਨਹੀਂ ਆ। ਇਹ ਸਿਰਫ ਪਖੰਡ ਕਰਦੇ ਨੇ, ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਦੀਵਾ ਜਗਾਉਂਦੇ ਨੇ, ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ। ਵਿਸ਼ਵਾਸ ਇਹਨਾਂ ਦਾ ਵੀ ਨਹੀਂ ਹੈ। ਜੇ ਇਹਨਾਂ ਦਾ ਵਿਸ਼ਵਾਸ ਹੁੰਦਾ ਤੇ ਮੈਂ ਦਾਅਵੇ ਨਾਲ ਕਹਿ ਸਕਦਾ, ਇਹਨਾਂ ਨੇ ਘਰ ਬੈਠ ਕਰਕੇ ਦੀਵਾ ਜਗਾ ਕਰ ਕਹਿਣਾ ਸੀ ਵੀ ਆਪਾਂ ਇੱਥੋਂ ਮੰਤਰ ਮਾਰਨਾ, ਇੱਥੋਂ ਆਹ ਕੰਮ ਕਰਨਾ, ਸ਼ਹੀਦ ਸਿੰਘਾਂ ਨੇ, ਜਿਹੜੇ ਸ਼ਹੀਦ ਸਿੰਘ ਹੀ ਕਹਿੰਦੇ ਨੇ, ਵੀ ਉਹਨਾਂ ਨੇ ਐਂ ਕਰਕੇ ਮੁੰਡੀ ਮਰੋੜ ਦੇਣੀ ਆ। ਤੋ ਠੀਕ ਹੈ, ਫਿਰ ਵਧੀਆ ਗੱਲ ਹੈ। ਸੋ ਨਾ ਤੁਹਾਡੇ ਤੇ ਕੋਈ ਪਰਚਾ ਹੋਵੇ, ਕੋਈ ਗੱਲ ਨਹੀਂ, ਬਾਤ ਨਹੀਂ, ਘਰੇ ਬੈਠੇ ਸਾਬਤ ਕਰ ਦਿਓ, ਸਾਰੀ ਦੁਨੀਆ ਤੁਹਾਡੇ ਮਗਰ ਲੱਗ ਜਾਣ। ਸਾਬਤ ਵੀ ਤਾਂ ਕਰੋ ਨਾ। ਉਹ ਨਾ ਵੀ ਸਾਡੇ ਸਮਾਜ ਦੀ ਇੱਕ ਕਹਾਵਤ ਹੈ ਵੀ ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀਂ ਮੇਰੀ ਭੈਣ ਵੱਡੀ, ਹਨਾ? ਤੇ ਗੱਲਾਂ ਬਾਤਾਂ ਨਾਲ ਹੀ ਸ਼ਹੀਦੀ ਪਹਿਰੇ ਲਵਾਈ ਜਾਂਦੇ ਹੋ। ਇਹਦਾ ਪ੍ਰਤੱਖ ਕਰਕੇ ਵੀ ਦੱਸੋ। ਕਹੋ ਵੀ ਅੱਜ ਤੋਂ ਬਾਅਦ ਆਪਾਂ ਕਿਸੇ ਦੇ ਨਾਲ ਏਦਾਂ ਵਿਰੋਧ ਨਹੀਂ ਕਰਾਂਗੇ। ਆਪਾਂ ਦੀਵਾ ਜਗਾਵਾਂਗੇ, ਅਗਲੇ ਦੀ ਮੁੰਡੀ ਮਰੋੜ ਦਾਂਗੇ। ਆਪਾਂ ਦੀਵਾ ਜਗਾਵਾਂਗੇ, ਅਗਲੇ ਦੀ ਜ਼ੁਬਾਨ ਨੂੰ ਵਲ ਪੈ ਜਾਏਗਾ, ਉਹ ਘਰੇ ਬੈਠੇ ਮਰ ਜਾਏਗਾ, ਹੈਨਾ? ਏਦਾਂ ਕਰਕੇ ਜਿੱਦਾਂ ਉਹ ਪਿਛਲੇ ਬਾਬੇ ਨੇ ਕਿਹਾ ਸੀ ਵੀ ਬਾਬਾ ਨੌਧ ਸਿੰਘ ਜੀ ਦੇਖਣਗੇ ਇਹਨਾਂ ਨੂੰ, ਆਹੋ ਏਦਾਂ ਕਰਕੇ ਤੁਸੀਂ ਕਰੋ ਨਾ, ਉਹ ਵਧੀਆ, ਦੇਖੋ ਕਿੰਨਾ ਵਧੀਆ ਕਿਹਾ ਉਹਨੇ ਵੀ ਬਾਬਾ ਨੌਧ ਸਿੰਘ ਦੇਖਣਗੇ ਇਹਨਾਂ ਨੂੰ, ਉਹ ਬੜੇ ਮਤਲਬ ਥੋੜੇ ਕੌੜੇ ਜਿਹੇ ਸੁਭਾਅ ਦੇ ਨੇ, ਏਦਾਂ ਦੀ ਗੱਲ ਕੀਤੀ ਸੀ ਉਹਨੇ ਵੀ ਆਪਾਂ ਉਹਨੂੰ ਆਪੇ ਉਹਨਾਂ ਨੂੰ ਦੇਖ ਲੈਣਗੇ। ਆ ਤਾਂ ਬਸ ਠੀਕ ਹੈ, ਹੈ ਨਾ? ਪ੍ਰਤੱਖ ਕਰਕੇ ਦੱਸੋ। ਜਿਸ ਚੀਜ਼ ਤੇ ਤੁਸੀਂ ਵਿਸ਼ਵਾਸ ਕਰਦੇ ਹੋ, ਫਿਰ ਭਰੋਸਾ ਵੀ ਰੱਖੋ ਨਾ। ਆਪ ਵੀ ਤੁਰੇ ਫਿਰਦੇ, ਭਰੋਸਾ ਵੀ ਰੱਖੀ ਜਾਣਾ ਵਾ। ਮਤਲਬ ਤੁਹਾਨੂੰ ਵੀ ਭਰੋਸਾ ਨਹੀਂ, ਸਿਰਫ ਤੁਸੀਂ ਵੀ ਕਰਮ ਧਰਮ ਪਾਖੰਡ ਜੋ ਦੀਸੈ। ਗੁਰਬਾਣੀ ਨੇ ਐਵੇਂ ਨਹੀਂ ਇੰਨੇ ਸਾਲ ਪਹਿਲਾਂ ਲਿਖਤਾ। ਗੁਰਬਾਣੀ ਯੂਨੀਵਰਸਲ ਟਰੁੱਥ ਹੈ, ਗੁਰਬਾਣੀ ਸੱਚ ਹੈ, ਤੁਹਾਡੇ ਵਾਲਿਆਂ ਵਾਸਤੇ ਲਿਖੀ ਹੈ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਗਾਟੀ ਲੂਟੈ। ਇਹ ਤੁਸੀਂ ਜੋ ਕਰਦੇ ਫਿਰਦੇ ਸਾਰਾ ਪਖੰਡ ਹੈ। ਸੋ ਭਾਈ ਇਹਨਾਂ ਤੋਂ ਬਚੋ। ਬਸ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਹਾਂ, ਆਪ ਬਾਣੀ ਪੜ੍ਹੋ, ਖੁਦ ਬਾਣੀ ਪੜ੍ਹੋ, ਤੁਹਾਡੀ ਕੋਈ ਕਸੌਟੀ ਹੋਣੀ ਚਾਹੀਦੀ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਈ। ਤਾਂ ਜਦੋਂ ਤੁਹਾਡੇ ਕੋਲ ਬਾਣੀ ਹੋਵੇਗੀ, ਜਦੋਂ ਤੁਹਾਡੇ ਕੋਲ ਬਾਣੀ ਦਾ ਐਡਾ ਵੱਡਾ ਅਥਾਹ ਸਾਗਰ ਤੁਹਾਡੇ ਕੋਲ ਹੋਵੇਗਾ, ਫਿਰ ਤੁਹਾਨੂੰ ਭਰਮਾ ਨਹੀਂ ਸਕਣਗੇ। ਕਿਸੇ ਦੇ ਮਗਰ ਲੱਗਣ ਦੀ ਜ਼ਰੂਰਤ ਨਹੀਂ, ਨਾ ਸਾਡੇ ਮਗਰ ਲੱਗਣ ਦੀ ਜ਼ਰੂਰਤ ਹੈ, ਨਾ ਇਹਨਾਂ ਬਾਬਿਆਂ ਦੇ ਮਗਰ ਲੱਗਣ ਦੀ ਜ਼ਰੂਰਤ ਹੈ, ਕਿਸੇ ਦੇ ਮਗਰ ਲੱਗਣ ਦੀ ਜ਼ਰੂਰਤ ਨਹੀਂ। ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੇ ਮਗਰ ਲੱਗੋ। ਮੈਂ ਫੇਰ ਦੁਹਰਾ ਦਿਆਂ, ਕਿਸੇ ਦੇ ਮਗਰ ਲੱਗਣ ਦੀ ਜ਼ਰੂਰਤ ਨਹੀਂ, ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੇ ਮਗਰ ਲੱਗੋ। ਬਸ ਇੰਨੀ ਗੱਲ ਮੈਂ ਕਿਹਾ, ਆਪ ਬਾਣੀ ਪੜ੍ਹੋ, ਕੋਈ ਵਿਚੋਲਾ ਨਾ ਪਾਓ, ਖੁਦ ਬਾਣੀ ਪੜ੍ਹੋ, ਖੁਦ ਇਤਿਹਾਸ ਪੜ੍ਹੋ, ਆਪ ਵਿਚਾਰੋ, ਗੁਰਬਾਣੀ ਨੂੰ ਅਰਥਾਂ ਸਹਿਤ ਵਿਚਾਰੋ। ਬਸ ਮੇਰੀ ਇੰਨੀ ਕੁ ਬੇਨਤੀ ਹੈ ਜੀ। ਤੇ ਜੇ ਕੋਈ ਵੀਰ ਵਿਰੋਧ ਕਰਦਾ, ਮੇਰੀ ਇਹਨਾਂ ਗੱਲਾਂ ਦਾ ਜਵਾਬ ਦੇ ਕਰਕੇ ਫਿਰ ਵਿਰੋਧ ਕਰ ਸਕਦਾ ਵਾ। ਪਹਿਲਾਂ ਇਹਨਾਂ ਗੱਲਾਂ ਦਾ ਜਵਾਬ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।